ਮੈਂ ਕੈਬਨਿਟ ਮੰਤਰੀ ਸਾਹਿਬ ਨਾਲ ਵੀ ਗੱਲ ਕੀਤੀ ਸੀ, ਪਾਸਵਾਨ ਸਾਹਿਬ ਨਾਲ, ਇਹ 'ਚ ਪ੍ਰਾਈਮ ਮਿਨਿਸਟਰ ਸਾਹਿਬ ਤੋਂ, ਕਿਉਂਕਿ ਉਹਨਾਂ ਨੇ ਜ਼ਿੰਮੇਵਾਰੀ ਇਸੇ ਕਰਕੇ ਦਿੱਤੀ ਆ, ਚਾਹੇ ਪਾਸਵਾਨ ਸਾਹਿਬ ਹੋਣ, ਚਾਹੇ ਮੈਂ ਪੰਜਾਬ ਨਾਲ ਸੰਬੰਧਿਤ ਹੋਵਾਂ। ਇਹਦੇ ਵਿੱਚ ਹੋਰ ਜਿਹੜਾ ਆਉਣ ਵਾਲੇ ਜਦੋਂ ਬਜਟ ਹੋਏਗਾ, ਤੁਸੀਂ ਦੇਖੋਗੇ ਅਸੀਂ ਇਹਦੇ ਲਈ ਬਜਟ ਵੀ ਜਿਹੜਾ ਹੈ ਹੋਰ ਵਧਾਵਾਂਗੇ। ਇਹਦੇ ਵਿੱਚ ਬੜੀਆਂ ਸਬਸਿਡੀਜ਼ ਨੇ ਥੱਲੇ ਜਿਹੜੇ ਕੰਮ ਕਰਨਾ ਚਾਹੁੰਦੇ ਆ, ਛੋਟੇ ਛੋਟੇ ਯੂਨਿਟ ਲਾਉਣਾ ਚਾਹੁੰਦੇ ਆ, ਉਹਨਾਂ ਨੂੰ ਸਹਾਇਕ ਧੰਦਾ ਉਹਨਾਂ ਦਾ ਬਣ ਸਕੇ। ਹੁਣ ਦੇਖੋ ਇੱਕ ਗੱਲ, ਜੇ ਕੋਈ ਛੋਟੀ ਕਿਸੇ ਦੀ ਦੁਕਾਨ ਆ, ਚਾਹੇ ਕੋਈ ਮਜ਼ਦੂਰ ਆ, ਉਹ ਰੋਜ਼ ਆਪਣੀ ਜੇਬ ਪੈਸਿਆਂ ਨਾਲ ਭਰ ਕੇ ਲੈ ਕੇ ਆਉਂਦਾ। ਇੱਕ ਕਿਸਾਨ ਆ ਜਿਹਨੂੰ 6 ਮਹੀਨੇ ਬਾਅਦ, ਅੱਜ ਜ਼ਮੀਨ ਕਿੰਨੀ ਆ, ਕਿੱਲਾ, 2 ਕਿੱਲੇ, 3, 4, 5, ਇੰਨੀ ਲੈਂਡ ਹੋਲਡਿੰਗ ਆ, ਤੇ ਜੇ ਉਹ 6 ਮਹੀਨੇ ਉਡੀਕਦਾ ਆੜ੍ਹਤੀਏ ਕੋਲੋਂ, ਤਾਂ ਪਹਿਲਾਂ ਹੀ ਉਹਨੇ ਸਾਰਾ ਕੁਝ ਮੁਕਾਇਆ ਹੁੰਦਾ, 6 ਮਹੀਨੇ ਬਾਅਦ ਉਹ ਪੈਸੇ ਉਹਦੇ ਆਉਂਦੇ, ਉਹ ਮੁੱਕੇ ਹੁੰਦੇ ਆ। ਇਹਦੇ ਨਾਲ ਅਸੀਂ ਇਹ ਕਰ ਸਕਦੇ ਹਾਂ ਵੀ ਇੱਕ ਫੈਮਿਲੀ ਆ ਜਿਹੜੀ, ਉਹ ਕਿਉਂ ਨਾ ਅੱਜ ਬੇਬੀ ਕਾਰਨ ਜਾਂ ਕੈਪਸੀਕਮ, ਜਿਹੜਾ ਇੱਕ ਅੱਜ ਸ਼ਿਮਲਾ ਮਿਰਚ ਜਿਹਨੂੰ ਕਹਿੰਦੇ ਆ, ਇਹ ਛੋਟੀਆਂ ਛੋਟੀਆਂ 2-2 ਕਿੱਲੇ 'ਚ ਲੋਕ ਸਬਜ਼ੀਆਂ ਬੀਜਦੇ ਆ ਤੇ ਰੋਜ਼ ਜੇਬ 'ਚ ਪੈਸੇ ਪਾ ਕੇ ਆਉਂਦੇ ਆ। ਤੇ ਅਸੀਂ ਅੱਜ ਇੱਕ ਬੱਦੀ ਆ, ਇੱਕ ਕਾਲਾ ਅੰਬ ਆ, ਉੱਥੇ ਇੰਨੀਆਂ ਦਵਾਈਆਂ ਦੀਆਂ ਫੈਕਟਰੀਆਂ ਹੋ ਗਈਆਂ ਜਿਹਦੇ ਨਾਲ ਦੁਨੀਆ 'ਚੋਂ ਸਪਲਾਈ ਕਰਦੇ ਆ, ਤੇ ਪੰਜਾਬ 'ਚ ਅਸੀਂ ਕਿਉਂ ਨਹੀਂ?